ਭਗਤ ਧੰਨਾ ਜੀ ਦਿੱਲੀ ਵਿੱਚ ਹੋਏ ਹਨ। ਮੋਤੀ ਬਾਗ ਦਸਵੇਂ ਪਾਤਸ਼ਾਹ ਦਾ ਜਿਹੜਾ ਗੁਰਦੁਆਰਾ ਹੈ, ਉੱਥੇ ਇਹਨਾਂ ਦਾ ਜਨਮ ਹੋਇਆ, ਉੱਥੇ ਹੀ ਪਲੇ ਹਨ ਅਤੇ ਉੱਥੇ ਹੀ ਇਹਨਾਂ ਦੇ ਸਰੀਰ ਦਾ ਅੰਤ ਹੋਇਆ ਹੈ। ਇੱਥੇ ਹੀ ਭਾਈ ਬੁੱਢਾ ਸਾਹਿਬ ਜੀ ਨੂੰ ਜਾ ਕੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਭੇਜੇ ਸੀ, ਘੋੜੇ ਮਾੜੇ ਹੋ ਗਏ ਸੀ ਆਗਰੇ ਵਿੱਚ, ਮਹਾਰਾਜ ਨੇ ਕਿਹਾ ਸੀ ਉੱਥੇ ਜਾ ਕੇ ਦਿੱਲੀ ਤੁਸੀਂ ਭਾਈ ਬੁੱਢਾ ਸਾਹਿਬ ਜੀ ਚਰਾਓ। ਇਹ ਮਹਾਰਾਜ ਦਾ ਬਚਨ ਮੰਨ ਕੇ ਭਾਈ ਬੁੱਢਾ ਸਾਹਿਬ ਜੀ ਜਦੋਂ ਮਾਤਾ ਦੇ ਭੇਜੇ ਅੰਮ੍ਰਿਤਸਰ ਤੋਂ, ਗੁਰੂ ਹਰਗੋਬਿੰਦ ਸਾਹਿਬ ਦੀ ਗਵਾਲੀਅਰ 'ਚ ਖਬਰ ਲੈਣ ਗਏ ਸੀ, ਇੱਥੇ ਹੁਕਮ ਮੰਨ ਕੇ ਚਰਾਏ। ਉਸ ਥਾਂ 'ਚ ਹੀ ਭਗਤ ਧੰਨੇ ਦਾ ਜਨਮ ਹੋਇਆ, ਉੱਥੇ ਹੀ ਰਿਹਾ ਹੈ। ਅਤੇ ਫੇਰ ਇਹ ਭਾਈ ਧਰਮ ਸਿੰਘ ਦੇ ਰੂਪ ਵਿੱਚ ਭਗਤ ਧੰਨਾ ਪੰਜਾਂ ਪਿਆਰਿਆਂ ਚੋਂ ਜੱਟ ਜਾਮੇ ਵਿੱਚ ਆ ਕੇ ਆਪਣਾ ਇਹ ਸਰੀਰ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਨੰਦਪੁਰ ਸਾਹਿਬ ਸੀਸ ਦਿੱਤਾ ਸੀ। ਜਦੋਂ ਪੰਜ ਪਿਆਰੇ ਮਹਾਰਾਜ ਜੀ ਨੇ ਕਾਇਮ ਕੀਤੇ ਹੈ, ਇਹ ਪੰਜਾਂ ਪਿਆਰਿਆਂ 'ਚ ਦੂਸਰੇ ਪਿਆਰੇ ਭਾਈ ਧਰਮ ਸਿੰਘ।